ਅੱਜ ਇੱਕ ਅਹਿਮ ਸਵਾਲ ਕਿ ਕੇਸ ਕਿਉਂ ਜ਼ਰੂਰੀ ਹਨ, ਇਹ ਸਵਾਲ ਨੂੰ ਇੱਕ ਵਿਸ਼ੇ ਦੇ ਰੂਪ ਦੇ ਵਿੱਚ ਲੈ ਕੇ ਆਪਾਂ ਵਿਚਾਰਨ ਅਤੇ ਸਮਝਣ ਦਾ ਯਤਨ ਕਰਾਂਗੇ, ਕਿਉਂਕਿ ਕੇਸ ਗੁਰੂ ਦੀ ਮੋਹਰ, ਪਰ ਕੇਸ ਰੱਖਣ ਦੀ ਗੱਲ ਤਾਂ ਸਾਡੇ ਪ੍ਰਚਾਰਕ ਸਟੇਜਾਂ ਦੇ ਉੱਪਰ ਕਰਦੇ ਵੀ ਨੇ, ਅੰਮ੍ਰਿਤ ਛਕਣ ਦੀ ਗੱਲ ਵੀ ਕਰਦੇ ਨੇ, ਖੰਡੇ ਬਾਟੇ ਦੀ ਪੌਲ ਛਕ ਕੇ ਗੁਰੂ ਵਾਲੇ ਬਣ ਜਾਓ, ਇਹਦਾ ਪ੍ਰਚਾਰ ਕੀਤਾ ਗਿਆ, ਬਹੁਤ ਪ੍ਰਚਾਰਿਆ ਗਿਆ, ਪਰ ਇਹਨਾਂ ਦੀ ਮਹੱਤਤਾ ਜਿਹੜੀ ਹੈ ਨਾ, ਉਹ ਬਹੁਤ ਘੱਟ ਦੱਸੀ ਗਈ ਹੈ। ਇਸ ਕਰਕੇ ਇਸ ਵਿਸ਼ੇ ਨੂੰ ਕਿ ਕੇਸ ਜ਼ਰੂਰੀ ਕਿਉਂ ਹਨ, ਹਰ ਪੱਖ ਤੋਂ ਵਿਚਾਰਨ ਅਤੇ ਸਮਝਣ ਦਾ ਯਤਨ ਕਰਾਂਗੇ ਅਤੇ ਕੋਸ਼ਿਸ਼ ਹੋਏਗੀ ਕਿ ਇਸ ਵਿਸ਼ੇ ਨੂੰ ਜਿਹੜਾ ਹੈ ਉਹ ਸਪਸ਼ਟ ਕਰਨ ਦਾ ਯਤਨ ਕੀਤਾ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨੁੱਖ ਦੇ ਜੋ ਸਰੀਰ ਦੇ ਉੱਪਰ ਅੰਗਾਂ ਤੇ ਵਾਲ ਉੱਗਦੇ ਨੇ, ਉਹਨਾਂ ਨੂੰ ਕੇਸ ਕਿਹਾ ਜਾਂਦਾ ਹੈ। ਕੇਸ ਸ਼ਬਦ ਦੋ ਸ਼ਬਦਾਂ ਤੋਂ ਬਣਿਆ ਹੈ, ਕੱਕੇ ਨੂੰ ਲਾਵਾਂ ਤੇ ਸੱਸਾ ਕੇਸ, ਜਿਸ ਦਾ ਅਰਥ ਆ ਕਿ ਇੱਕ ਪ੍ਰਕਾਸ਼, ਇੱਕ ਨੂਰ, ਇੱਕ ਗਿਆਨ। ਮਨੁੱਖ ਦੇ ਕੁਦਰਤੀ ਸ਼ਿੰਗਾਰ ਜਾਂ ਸੁੰਦਰਤਾ ਦੇ ਵਿੱਚ ਤੁਸੀਂ ਦੇਖੋ ਵੀ ਜਿੰਨਾ ਹਿੱਸਾ ਜਾਂ ਜੋ ਭੂਮਿਕਾ ਕੇਸ ਨਿਭਾਉਂਦੇ ਆ, ਓਨਾ ਸਰੀਰ ਦਾ ਕੋਈ ਵੀ ਹੋਰ ਅੰਗ ਨਹੀਂ ਨਿਭਾਉਂਦਾ। ਕੇਸ ਮਨੁੱਖ ਦੇ ਇੱਕ ਜਿਸਮਾਨੀ ਤੇ ਰੂਹਾਨੀ ਤੌਰ ਤੇ ਭਾਰੀ ਰੱਖਿਆ ਕਰਦੇ ਨੇ। ਸਾਡੇ ਸਰੀਰ ਦੇ ਵਿੱਚ ਮੈਲ, ਪਸੀਨਾ, ਇਹ ਸਭ ਕੁਝ ਸਰੀਰ ਦੇ ਜੋ ਕੇਸ ਨੇ ਉਹਨਾਂ ਦੁਆਰਾ ਹੀ ਇਹ ਗੰਦਗੀ ਸਰੀਰ ਦੇ ਵਿੱਚੋਂ ਬਾਹਰ ਕੱਢੀ ਜਾਂਦੀ ਹੈ। ਵੈਸੇ ਤੇ ਆਮ ਤੌਰ ਤੇ ਇਹ ਵੀ ਗੱਲ ਅਸੀਂ ਸੁਣਦੇ ਨੇ ਅਤੇ ਕਹੀ ਵੀ ਜਾਂਦੀ ਆ ਕਿ ਕੇਸ ਰੱਖਣ ਦਾ ਹੁਕਮ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦਿੱਤਾ, ਕੇਸ ਲਾਜ਼ਮੀ ਸਿੱਖ ਦੇ ਲਈ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੇ। ਇਹ ਗੱਲ ਬਿਲਕੁਲ ਬੇਬੁਨਿਆਦ ਅਤੇ ਗਲਤ ਦਲੀਲ ਆ, ਕਿਉਂਕਿ ਕੇਸ ਕੇਸ ਜਿਹੜੇ ਨੇ ਇਹ ਰੱਖਣ ਦੀ ਗੱਲ, ਇਹ ਹੁਕਮ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਭਾਈ ਮਰਦਾਨਾ ਜੀ ਨੂੰ ਜਦੋਂ ਤਿੰਨ ਹੁਕਮ ਕੀਤੇ ਆ ਨਾ, ਤਿੰਨ ਉਪਦੇਸ਼ ਦਿੱਤੇ ਆ, ਉਹਨਾਂ ਤਿੰਨਾਂ ਦੇ ਵਿੱਚ ਪਹਿਲਾ ਹੁਕਮ ਮਹਾਰਾਜ ਨੇ ਭਾਈ ਮਰਦਾਨਾ ਜੀ ਨੂੰ ਇਹੋ ਦਿੱਤਾ ਹੈ ਕਿ ਭਾਈ ਕੇਸ ਨਹੀਂ ਕਟਵਾਉਣੇ, ਰੋਮਾਂ ਦੀ ਬੇਅਦਬੀ ਨਹੀਂ ਕਰਨੀ। ਆਓ ਥੋੜਾ ਜਿਹਾ ਵਿਸਥਾਰ ਦੇ ਨਾਲ ਇਸ ਵਿਸ਼ੇ ਨੂੰ ਸਮਝਣ ਦਾ ਯਤਨ ਕਰਾਂਗੇ, ਕਿਉਂਕਿ ਇਹ ਵਿਸ਼ਾ Sikh Dharam ਦੇ ਵਿੱਚ ਕੇਸ ਜਿਹੜੇ ਨੇ ਉਹ ਸਿੱਖੀ ਦਾ ਮੁੱਢ ਨੇ। ਹਰ ਪੱਖ ਤੋਂ ਆਪਾਂ ਸਮਝਣ ਦਾ ਯਤਨ ਕਰਨਾ ਹੈ। ਹੋ ਸਕਦਾ ਇਹਦੇ ਦੋ ਜਾਂ ਤਿੰਨ ਵਾਰ ਵੀ ਇਹਦੀ ਵਿਚਾਰ ਕਰਨੀ ਪਵੇ, ਪਰ ਆਪਾਂ ਸਪਸ਼ਟ ਕਰਨ ਦਾ ਯਤਨ ਜ਼ਰੂਰ ਕਰਾਂਗੇ। ਹੁਣ ਆਪਾਂ ਥੋੜਾ ਜਿਹਾ ਖੁੱਲ੍ਹ ਕੇ ਇਸ ਵਿਸ਼ੇ ਨੂੰ ਵਿਚਾਰਨ ਦਾ ਯਤਨ ਕਰਦੇ ਹਾਂ।
ਕੇਸ ਜਿਹੜੇ ਨੇ ਉਹ ਮਨੁੱਖੀ ਸਰੀਰ ਦਾ ਇੱਕ ਸੰਜੀਵ ਤੇ ਬਕਾਇਦਾ ਇੱਕ ਵਧਣ ਫੁੱਲਣ ਵਾਲਾ ਅੰਗ ਆ। ਸਾਇੰਸ ਨੇ ਵੀ ਇਸ ਗੱਲ ਦੀ ਜਿਹੜੀ ਉਹ ਪੁਸ਼ਟੀ ਕੀਤੀ ਹੈ। ਜਦੋਂ ਅਸੀਂ ਪ੍ਰਾਚੀਨ ਗ੍ਰੰਥਾਂ ਨੂੰ ਪੜ੍ਹਦੇ ਹਾਂ ਨਾ, ਤਾਂ ਪ੍ਰਾਚੀਨ ਸਮੇਂ ਦੇ ਵਿੱਚ ਜਿਹੜੇ ਮਨੁੱਖ ਸਨ ਉਹ ਵੀ ਕੇਸਾਂ ਦੇ ਸਹਿਤ ਹੀ ਵਿਚਰਿਆ ਕਰਦੇ ਸੀ। ਪੁਰਾਤਨ ਗ੍ਰੰਥਾਂ ਨੂੰ ਘੋਖ ਕੇ ਵੇਖੀਏ, ਜਿਤਨੇ ਵੀ ਰਿਸ਼ੀ ਮੁਨੀ ਦੇਵਤੇ ਪੈਗੰਬਰ ਰਾਜੇ ਮਹਾਰਾਜੇ ਹੋਏ, ਉਹ ਸਾਰੇ ਕੇਸਾਂ ਦੇ ਸਹਿਤ ਹੀ ਹੋਏ ਨੇ। ਇਹਨਾਂ ਦਾ ਜ਼ਿਕਰ ਪੁਰਾਤਨ ਗ੍ਰੰਥਾਂ ਦੇ ਵਿੱਚ ਆਮ ਹੀ ਮਿਲਦਾ। ਹੁਣ ਭਾਰਤੀ ਸੰਸਕ੍ਰਿਤੀ ਦੇ ਅਨੁਸਾਰ ਪੁਰਾਤਨ ਕਾਲ ਦੇ ਵਿੱਚ ਜਿਹੜਾ ਬ੍ਰਾਹਮਣ ਸੀ, ਬ੍ਰਾਹਮਣ ਨੂੰ ਕਤਲ ਦੀ ਸਜ਼ਾ ਦੇਣ ਦੀ ਥਾਂ ਤੇ ਉਹਦੇ ਕੇਸ ਕਤਲ ਕਰ ਦਿੱਤੇ ਜਾਂਦੇ ਸਨ। ਪਰ ਦੇਖੋ ਬ੍ਰਾਹਮਣ ਵਰਗ ਦੀ ਇੱਕ ਨੀਤੀ, ਉਹਦੀ ਚਤੁਰਤਾ ਤੇ ਉਹਦੀ ਚਲਾਕੀ ਦੇਖੋ ਕਿ ਉਸ ਬ੍ਰਾਹਮਣ ਨੇ ਇਸ ਜ਼ਹਿਮਤ ਨੂੰ ਵੀ ਰਹਿਮਤ ਦੇ ਵਿੱਚ ਬਦਲ ਕੇ ਰੱਖ ਦਿੱਤਾ। ਕੀਤਾ ਕੀ ਕਿ ਮੁੰਡਨ ਨੂੰ ਵੀ ਧਰਮ ਦਾ ਅੰਗ ਕਰਾਰ ਦਿੱਤਾ। ਇਸ ਇਸੇ ਤਰ੍ਹਾਂ ਪੱਛਮ ਵਿੱਚ ਵੀ ਫੈਸ਼ਨ ਦੇ ਵੇਗ ਵਿੱਚ ਕੇਸ ਕਤਲ ਕਰਵਾਉਣ ਦਾ ਜਿਹੜਾ ਰਿਵਾਜ ਹੈ ਉਹ ਆਮ ਹੀ ਹੈ। ਗੁਰੂ ਸਾਹਿਬ ਨੇ ਸਾਨੂੰ ਖਾਲਸੇ ਨੂੰ ਹਰ ਪੱਖ ਤੋਂ ਸੰਪੂਰਨ ਬਣਾਇਆ ਅਤੇ ਸਿੱਖਾਂ ਨੂੰ ਹਦਾਇਤ ਹੈ ਕਿ ਸਾਬਤ ਸੂਰਤ ਦਸਤਾਰ ਸਜਾ। ਦਸਵੇਂ ਜਾਮੇ ਵਿੱਚ ਤਾਂ ਸਤਿਗੁਰੂ ਜੀ ਨੇ ਸਪਸ਼ਟ ਫਰਮਾਨ ਕੀਤਾ ਹੈ ਕਿ ਕੇਸ ਕਟਵਾਉਣ ਵਾਲਾ ਮੇਰਾ ਸਿੱਖ ਨਹੀਂ। ਖਾਲਸਾ ਉਹੀ ਆ ਜੋ ਸਰੀਰ ਦੇ ਬਾਕੀ ਅੰਗਾਂ ਵਾਂਗ ਜੋ ਸਰੀਰ ਦੇ ਉੱਤੇ ਕੇਸ ਨੇ ਉਹਨਾਂ ਦਾ ਵੀ ਸਤਿਕਾਰ ਕਰੇ, ਉਹਨਾਂ ਨੂੰ ਵੀ ਕਾਇਮ ਰੱਖੇ। ਕੇਸ ਕੇਵਲ ਕਕਾਰ ਨਹੀਂ, ਸਗੋਂ ਇੱਕ ਤਰ੍ਹਾਂ ਦੀ ਸਿੱਖ ਦੀ ਰੂਹ ਰਵਾਂ ਹੈ, ਰੂਹ ਦੇ ਨਾਲ ਜੁੜੇ ਹੋਏ ਨੇ। ਜੇ ਕੇਸ ਨਹੀਂ ਤਾਂ ਸਿੱਖ ਸਿੱਖੀ ਤੋਂ ਖਾਰਜ ਆ, ਉਹ ਪਤਿਤ ਗਿਣਿਆ ਜਾਏਗਾ। ਕੇਸ ਸਰੀਰ ਦਾ ਅੰਗ ਹੈ, ਜਦ ਕਿ ਕਕਾਰ ਤਾਂ ਬਾਹਰੋਂ ਧਾਰਨ ਕੀਤੇ ਜਾਂਦੇ ਨੇ। ਤੇ ਕੇਸਾਂ ਦੀ ਸੰਭਾਲ ਦੇ ਲਈ ਮਹਾਰਾਜ ਨੇ ਸਾਨੂੰ ਦੋ ਚਿੰਨ੍ਹ ਦਿੱਤੇ ਨੇ, ਇੱਕ ਹੈ ਕੰਘਾ ਤੇ ਇੱਕ ਹੈ ਦਸਤਾਰ, ਜੋ ਕੇਸਾਂ ਦੀ ਸੰਭਾਲ ਦੇ ਲਈ ਲਾਜ਼ਮੀ ਹੈ। ਦੋ ਅਸੂਲ ਹੁੰਦੇ ਨੇ ਜ਼ਿੰਦਗੀ ਦੇ ਵਿੱਚ ਜਿਨ੍ਹਾਂ ਨੂੰ ਬੰਦਾ ਆਪਣੇ ਜੀਵਨ ਦੇ ਵਿੱਚ ਫੋਲੋ ਕਰਦਾ ਹੈ। ਪਹਿਲਾ ਅਸੂਲ ਹੈ ਈਸ਼ਵਰਕ੍ਰਿਤ, ਦੂਸਰਾ ਹੈ ਮਨੁੱਖੀਕ੍ਰਿਤ। ਤੇ ਜੀਵਨ ਨੂੰ ਸਫਲ ਬਣਾਉਣ ਦੇ ਲਈ, ਚੰਗੇ ਢੰਗ ਦੇ ਨਾਲ ਚਲਾਉਣ ਦੇ ਲਈ ਮਨੁੱਖ ਕਿਸੇ ਨਾ ਕਿਸੇ ਅਸੂਲ ਦਾ ਪਾਬੰਦ ਹੁੰਦਾ ਹੈ, ਕਿਸੇ ਨਾ ਕਿਸੇ ਅਸੂਲ ਨੂੰ ਮੰਨਦਾ ਹੈ। ਜੇ ਮਨੁੱਖ ਰੱਬੀ ਅਸੂਲ ਦਾ ਪਾਬੰਦ ਹੋਵੇ ਤਾਂ ਉਹ ਆਪਣੇ ਮਕਸਦ, ਆਪਣੇ ਮੰਤਵ ਦੇ ਵਿੱਚ ਸਫਲ ਹੋ ਜਾਂਦਾ ਹੈ। ਪਰ ਜੇਕਰ ਮਨੁੱਖ ਮਨੋਕਲਪਿਤ ਕਾਢਾਂ ਪਿੱਛੇ ਲੱਗ ਤੁਰੇ ਤਾਂ ਇਨਸਾਨੀ ਜੋ ਆਦਰਸ਼ ਆ ਉਹਦੇ ਤੋਂ ਟੁੱਟ ਕੇ ਗਿਰ ਕੇ ਦੁੱਖਾਂ ਦੇ ਚੱਕਰ ਦੇ ਵਿੱਚ ਫਸ ਜਾਂਦਾ ਹੈ। ਅਸੀਂ ਦੇਖਣਾ ਹੈ ਕਿ ਅਸੀਂ ਕਿਹੜਾ ਅਸੂਲ ਜਿਹੜਾ ਹੈ ਉਹਦੇ ਪਾਬੰਦ ਹੋਣਾ ਹੈ, ਈਸ਼ਵਰਕ੍ਰਿਤ ਕਿ ਮਨੁੱਖੀਕ੍ਰਿਤ। ਤੇ ਮਹਾਰਾਜ ਦੇ ਕਹਿੰਦੇ ਨੇ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ, ਆਪਣੇ ਭਾਣੇ ਜੋ ਚੱਲੇ ਭਾਈ ਵਿਛੜ ਚੋਟਾਂ ਖਾਵੇ।
ਸਾਡੇ ਸਰੀਰ ਦੀ ਬਣਾਵਟ ਇੱਕ ਰੱਬੀ ਅਸੂਲ ਹੈ। ਇਸ ਗੱਲ ਨੂੰ ਯਾਦ ਰੱਖਣਾ ਵੀ ਇਹ ਬਣਾਵਟ ਇੱਕ ਰੱਬ ਦਾ ਹੀ ਅਸੂਲ ਹੈ। ਇਹਦੀ ਭੰਨ ਤੋੜ ਕਰਨਾ ਇਹ ਮਨੁੱਖ ਦੀ ਕਾਢ ਹੈ। ਰੱਬੀ ਅਸੂਲ ਨੂੰ ਭੰਗ ਕਰਕੇ ਮਨੁੱਖ ਭਾਵੇਂ ਲੱਖਾਂ ਤਰੀਕੇ ਕਿਉਂ ਨਾ ਅਪਣਾ ਲਵੇ, ਪਰ ਇਹ ਯਾਦ ਰੱਖਣਾ ਕਿ ਵਾਹਿਗੁਰੂ ਦੀ ਹਜ਼ੂਰੀ ਦੇ ਵਿੱਚ ਉਹਨਾਂ ਦਾ ਕੌਡੀ ਵੀ ਮੁੱਲ ਨਹੀਂ ਪੈਣਾ। ਉਹ ਹਮੇਸ਼ਾ ਹੀ ਪ੍ਰਮਾਤਮਾ ਤੋਂ ਬੇਮੁਖ ਹੀ ਰਹੇਗਾ। ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਆ ਕਿ ਈਸ਼ਵਰ ਦੀ ਪ੍ਰਾਪਤੀ ਦੇ ਲਈ ਭਗਤੀ ਜ਼ਰੂਰੀ ਹੈ, ਮਨ ਦੀ ਪਵਿੱਤਰਤਾ ਜ਼ਰੂਰੀ ਹੈ, ਨਾਮ ਸਿਮਰਨ, ਚੰਗੇ ਗੁਣਾਂ ਦੀ ਲੋੜ ਆ। ਪਰ ਇਹ ਵੀ ਗੱਲ ਜਿਹੜੀ ਆ ਉਹ ਯਾਦ ਰੱਖਣਾ ਕਿ ਇਹਨਾਂ ਗੁਣਾਂ ਦੀ ਪ੍ਰਾਪਤੀ ਨਿਰੰਕਾਰ ਦੀ ਰਜ਼ਾ ਦੇ ਵਿੱਚ ਰਹਿ ਕੇ ਹੀ ਹੋ ਸਕਦੀ ਹੈ ਤੇ ਉਹਦੇ ਲਈ ਸਾਬਤ ਸੂਰਤ ਰਹਿਣਾ ਜਿਹੜਾ ਹੈ ਨਾ ਉਹ ਜ਼ਰੂਰੀ ਹੈ। ਸੰਸਾਰ ਦੇ ਵਿੱਚ ਜਿਤਨੇ ਵੀ ਰਿਸ਼ੀ ਮੁਨੀ ਅਵਤਾਰ ਪੈਗੰਬਰ ਆਏ ਨੇ, ਹਰੇਕ ਨੇ ਆਪਣਾ ਮਤ ਚਲਾਇਆ ਹੈ, ਹਰੇਕ ਨੇ ਆਪਣੇ ਵੱਖਰੇ ਅਸੂਲ ਬਣਾਏ ਨੇ, ਪਰ ਕਿਸੇ ਨੇ ਵੀ ਕੇਸਾਂ ਦਾ ਖੰਡਨ ਨਹੀਂ ਕੀਤਾ, ਸਗੋਂ ਇਹਨਾਂ ਦੀ ਮਹਾਨਤਾ ਹੀ ਦਰਸਾਈ ਹੈ। ਪਰ ਸਮੇਂ ਦੇ ਚੱਕਰ ਨੇ ਮਨੁੱਖਤਾ ਨੂੰ ਇੱਥੋਂ ਤੱਕ ਗਿਰਾ ਦਿੱਤਾ ਹੈ ਕਿ ਦੁਨੀਆ ਭਰ ਦੇ ਬਹੁਤ ਸਾਰੇ ਮਤਾਂ ਦੇ ਪੈਰੋਕਾਰਾਂ ਨੇ ਇਸ ਪਤਿਤ ਕਰਮ ਨੂੰ ਧਰਮ ਦਾ ਨਾਮ ਦੇਣ ਤੋਂ ਵੀ ਸੰਕੋਚ ਨਹੀਂ ਕੀਤਾ। ਤੁਸੀਂ ਪੜ੍ਹ ਕੇ ਦੇਖੋ ਵੇਦ, ਪੁਰਾਣ, ਸ਼ਾਸਤਰ, ਕੁਰਾਨ, ਇਸਲਾਮੀ ਪੁਸਤਕ, ਇਹਨਾਂ ਨੂੰ ਪੜ੍ਹ ਕੇ ਵੀ ਪਤਾ ਲੱਗਦਾ ਹੈ ਕਿ ਕੇਸ ਕਟਵਾਉਣੇ ਕਿਤੇ ਵੀ ਤਰ੍ਹਾਂ ਜਾਇਜ਼ ਨਹੀਂ, ਸਗੋਂ ਇਹਨਾਂ ਨੂੰ ਕਟਵਾਉਣਾ ਇੱਕ ਬੱਜਰ ਪਾਪ ਆ। ਪੁਰਾਣੇ ਸਮੇਂ ਦੇ ਵਿੱਚ ਕੇਸ ਉਹਨਾਂ ਦੇ ਕੱਟੇ ਜਾਂਦੇ ਸਨ ਜਦੋਂ ਕਿਸੇ ਕੁਕਰਮੀ ਨੂੰ ਮੌਤ ਤੋਂ ਵੀ ਵੱਡੀ ਸਜ਼ਾ ਦੇਣੀ ਹੁੰਦੀ ਸੀ ਤਾਂ ਉਹਦੇ ਕੇਸ ਕਤਲ ਕਰ ਦਿੱਤੇ ਜਾਂਦੇ ਸਨ, ਜੋ ਕਿ ਅੱਜ ਫੈਸ਼ਨ ਪ੍ਰਸਤੀ ਬਣ ਚੁੱਕਾ ਹੈ। ਭਾਵੇਂ ਗੁਰੂ ਸਾਹਿਬ ਨੇ ਮਨੁੱਖੀ ਕਲਪਿਤ ਮਜ਼ਹਬ, ਫਿਰਕੇ, ਜਾਤ ਪਾਤ ਆਦਿ ਬੰਧਨਾਂ ਤੋਂ ਉੱਠ ਕੇ ਇੱਕ ਰੱਬੀ ਮਜ਼ਹਬ ਦੀ, ਇੱਕ ਰੱਬੀ ਧਰਮ ਦੀ ਗੱਲ ਕੀਤੀ ਹੈ ਤੇ ਉਸ ਰੱਬੀ ਧਰਮ ਦੇ ਵਿੱਚ ਪਹਿਲੀ ਸ਼ਰਤ ਇਹ ਆ ਕਿ ਨਿਰੰਕਾਰੀ ਜੇ ਹੋਣਾ ਹੈ ਤਾਂ ਸਾਬਤ ਸੂਰਤ ਜਿਹੜਾ ਹੈ ਨਾ ਉਹ ਪਹਿਲੀ ਸ਼ਰਤ ਹੈ ਗੁਰੂ ਨਾਨਕ ਦੇ ਘਰ ਦੀ। ਤੁਸੀਂ ਇਤਿਹਾਸ ਦੇ ਵਿੱਚ ਝਾਤੀ ਮਾਰ ਕੇ ਦੇਖੋ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਅੰਤਿਮ ਸਮੇਂ ਦੇ ਵਿੱਚ ਸਿੱਖਾਂ ਦੇ ਵੱਲ ਇਸ਼ਾਰਾ ਕਰਕੇ ਕਿਹਾ ਸੀ ਕਿ ਆਤਮਾ ਗ੍ਰੰਥ ਵਿੱਚ ਤੇ ਸਰੀਰ ਪੰਥ ਵਿੱਚ, ਅਤੇ ਪੰਥ ਨੇ ਇਸ ਸਤਿਗੁਰ ਦੇ ਹੁਕਮ ਨੂੰ ਜਿਹੜਾ ਉਹ ਮੰਨਿਆ। ਹੁਣ ਸਵਾਲ ਇਹ ਪੈਦਾ ਹੁੰਦਾ ਏ ਕਿ ਸਿੱਖਾਂ ਦੀ ਜਿਹੜੀ ਆਤਮਿਕ ਜੋਤ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਉਸ ਸਤਿਗੁਰੂ ਜੀ ਦੇ ਸਰੂਪ ਦੇ ਵਿੱਚ ਇੱਕ ਵੀ ਅੱਖਰ ਜਿਹੜਾ ਉਹ ਅਦਲ ਬਦਲ ਨਹੀਂ ਕੀਤਾ ਜਾ ਸਕਦਾ, ਕਿਸੇ ਨੂੰ ਹੱਕ ਨਹੀਂ ਹੈਗਾ। ਜੇ ਉਹ ਆਤਮਿਕ ਸਰੂਪ ਦੇ ਵਿੱਚ ਇੱਕ ਵੀ ਅੱਖਰ ਅਦਲ ਬਦਲ ਕਰਨ ਦਾ ਕੋਈ ਹੱਕ ਨਹੀਂ, ਤਾਂ ਫਿਰ ਜਿਹੜਾ ਗੁਰੂ ਦਾ ਸਰੀਰ ਆ, ਪੰਥ ਆ, ਇਸ ਸਰੀਰ ਦੇ ਨਾਲ ਵੀ ਜਿਹੜਾ ਇਹ ਛੇੜਛਾੜ ਕਰਨ ਦਾ ਕਿਸੇ ਨੂੰ ਵੀ ਕੋਈ ਹੱਕ ਨਹੀਂ, ਕਿਉਂਕਿ ਖਾਲਸਾ ਮੇਰੋ ਰੂਪ ਹੈ ਖਾਸ। ਸਤਿਗੁਰੂ ਜੀ ਨੇ ਤਾਂ ਇਸ ਖਾਲਸੇ ਨੂੰ, ਇਸ ਪੰਥ ਨੂੰ ਆਪਣਾ ਰੂਪ ਬਣਾਇਆ ਹੋਇਆ ਹੈ ਕਿ ਇਹ ਮੇਰਾ ਰੂਪ ਹੈ, ਤੇ ਫਿਰ ਇਹਦੇ ਨਾਲ ਛੇੜਛਾੜ ਕਰਨੀ ਇੱਕ ਬੱਜਰ ਪਾਪ ਹੈ।
ਹੁਣ ਕੇਸ ਜ਼ਰੂਰੀ ਕਿਉਂ ਨੇ, ਇਹਦਾ ਥੋੜ੍ਹਾ ਜਿਹਾ ਆਪਾਂ ਸਾਇੰਟੀਫਿਕ ਪੱਖ ਵੀ ਜਿਹੜਾ ਹੈ ਉਹ ਵਿਚਾਰਨ ਦਾ ਯਤਨ ਕਰਦੇ ਹਾਂ ਕਿ ਕੇਸ ਕੁਦਰਤ ਦੀ ਇੱਕ ਅਜਿਹੀ ਸ਼ਕਤੀ ਆ ਕਿ ਜਿਹੜੀ ਸਰੀਰ ਨੂੰ ਗਰਮੀਆਂ ਦੇ ਵਿੱਚ ਠੰਡ ਦਿੰਦੀ ਆ ਤੇ ਸਰਦੀਆਂ ਦੇ ਵਿੱਚ ਗਰਮਾਇਸ਼ ਦਿੰਦੀ ਆ। ਸੋ ਕੇਸ ਸਰਦੀਆਂ ਦੇ ਵਿੱਚ ਗਰਮੀ ਤੇ ਗਰਮੀਆਂ ਦੇ ਵਿੱਚ ਸਰਦੀ ਦਿੰਦੇ ਨੇ। ਹੁਣ ਤੁਸੀਂ ਦੂਜੇ ਪਾਸੇ ਝਾਤ ਮਾਰ ਕੇ ਦੇਖੋ, ਜੋ ਜੀਵ ਨੇ, ਜਾਨਵਰ ਨੇ, ਉਹ ਆਮ ਤੌਰ ਤੇ ਨੰਗੇ ਹੀ ਫਿਰਦੇ ਨੇ। ਇਸ ਲਈ ਕਿ ਕੁਦਰਤ ਨੇ ਉਹਨਾਂ ਜੀਵਾਂ ਨੂੰ ਮਨੁੱਖ ਨਾਲੋਂ ਵੱਧ ਵਾਲ ਦਿੱਤੇ ਨੇ ਅਤੇ ਉਹ ਵਾਲ ਗਰਮੀ ਅਤੇ ਸਰਦੀ ਦੇ ਵਿੱਚ ਉਹਨਾਂ ਦੀ ਸਰੀਰਕ ਰੱਖਿਆ ਕਰਦੇ ਨੇ। ਭਾਵੇਂ ਕਿ ਇਹ ਸਾਰੇ ਜਾਨਵਰਾਂ ਤੇ ਅਸੂਲ ਲਾਗੂ ਨਹੀਂ ਹੁੰਦਾ, ਪਰ ਆਮ ਪਸ਼ੂਆਂ ਨੂੰ ਜਦੋਂ ਅਸੀਂ ਦੇਖਦੇ ਹਾਂ ਤਾਂ ਉਹਨਾਂ ਦੇ ਸਰੀਰ ਦੇ ਉੱਪਰ ਵਾਲ ਵਧੇਰੇ ਹੀ ਹੁੰਦੇ ਨੇ। ਅਤੇ ਘੋੜੇ ਦੀ ਪੂਛ ਅਤੇ ਉਹਦੇ ਗਲੇ ਦੇ ਵਾਲ ਜੇ ਕੱਟ ਦਿੱਤੇ ਜਾਣ ਤਾਂ ਉਹਦੀ ਕੀਮਤ ਜਿਹੜੀ ਨਾ ਉਹ ਅੱਧੇ ਤੋਂ ਵੀ ਘੱਟ ਪੈਂਦੀ ਹੈ। ਸੋ ਮਨੁੱਖੀ ਰੋਹਬ ਤੇ ਜਲਵਾ ਵੀ ਕੇਸਾਂ ਕਰਕੇ ਹੀ ਮਨੁੱਖ ਨੂੰ ਪ੍ਰਾਪਤ ਹੈ। ਇੱਕੋ ਮਨੁੱਖ ਕੇਸਾਂ ਦੇ ਸਮੇਂ ਦੀ ਅਤੇ ਕੇਸਾਂ ਦੇ ਅਣਹੋਂਦ ਦੀ ਇੱਕ ਫੋਟੋ ਕਰਵਾ ਕੇ ਦੇਖ ਲਵੇ, ਪਤਾ ਲੱਗ ਜਾਏਗਾ ਕਿ ਜੇਕਰ ਇੱਕ ਫੋਟੋ ਜਿਸ ਦੇ ਵਿੱਚ ਉਸਨੇ ਕੇਸ ਕਤਲ ਕੀਤੇ ਹੋਏ ਨੇ ਅਤੇ ਦੂਜੀ ਫੋਟੋ ਜਿਸ ਦੇ ਵਿੱਚ ਉਹਨੇ ਕੇਸ ਰੱਖੇ ਹੋਏ ਨੇ, ਸਾਬਤ ਸੂਰਤ ਹੈ, ਸਿਰ ਤੇ ਦਸਤਾਰ ਆ, ਅੰਤਰ ਆਪਣੇ ਆਪ ਹੀ ਜਿਹੜਾ ਹੈ ਉਹ ਲੱਭ ਜਾਵੇਗਾ ਕਿ ਕਿਤਨਾ ਵੱਡਾ ਅੰਤਰ ਆ। ਜੰਗਲ ਦੇ ਵਿੱਚ ਰਹਿਣ ਵਾਲਾ ਸ਼ੇਰ, ਕੁਦਰਤ ਨੇ ਉਹਦੇ ਸਰੀਰ ਦੇ ਉੱਪਰ ਜੋ ਵਾਲ ਦਿੱਤੇ ਨੇ, ਉਹਦੇ ਜੋ ਆਪਾਂ ਚਿਹਰਾ ਦੇਖਦੇ ਹਾਂ, ਦਾੜ੍ਹੀ ਆ, ਜੇ ਉਹਨੂੰ ਕੱਟ ਦਿੱਤਾ ਜਾਵੇ ਤਾਂ ਸ਼ੇਰ ਦਾ ਕੋਈ ਪ੍ਰਭਾਵ ਨਹੀਂ, ਕੋਈ ਉਹਦੀ ਦਹਿਸ਼ਤ ਨਹੀਂ, ਕੋਈ ਉਹਦਾ ਡਰ ਨਹੀਂ। ਸ਼ੇਰ ਦਾ ਪ੍ਰਭਾਵ, ਉਹਦੀ ਦਹਿਸ਼ਤ, ਉਹਦਾ ਜਿਹੜਾ ਚਿਹਰਾ ਹੈ ਨਾ, ਚਿਹਰੇ ਦੇ ਉੱਪਰ ਜਿਹੜੇ ਕੇਸ ਨੇ, ਜਿਹੜੇ ਵਾਲ ਨੇ, ਉਹਦੇ ਕਰਕੇ ਆ। ਤੇ ਗੁਰੂ ਸਾਹਿਬ ਨੇ ਵੀ ਸਾਨੂੰ ਸਿੰਘ ਬਣਾਇਆ ਸ਼ੇਰ, ਤੇ ਜੇ ਸ਼ੇਰ ਨੂੰ ਘੋਣ ਮੋਨ ਕਰ ਦਿੱਤਾ ਜਾਵੇ ਉਹਦੀ ਟੌਰ ਵਧੇਗੀ ਕਿ ਸ਼ੇਰ ਜਿਹੜਾ ਹੈ ਉਹ ਜ਼ਿਆਦਾ ਸੋਹਣਾ ਤੇ ਖੂਬਸੂਰਤ ਲੱਗਣਾ ਜਿਹੜਾ ਹੈ ਉਹ ਲੱਗੇਗਾ ਸਾਨੂੰ। ਆਪਣੇ ਆਪ ਹੀ ਇਸ ਗੱਲ, ਇਸ ਖਿਆਲ ਦੇ ਵੱਲ ਵੀ ਝਾਤੀ ਮਾਰ ਕੇ ਦੇਖਣੀ। ਸੋ ਜਿਵੇਂ ਬ੍ਰਿਛ ਦੇ ਜਿਹੜੇ ਪੱਤੇ ਹੁੰਦੇ ਨੇ ਅਤੇ ਬਾਗ ਦੀ ਸ਼ੋਭਾ ਜਿਹੜੀ ਉਹ ਵੇਲ ਬੂਟਿਆਂ ਦੇ ਨਾਲ ਹੁੰਦੀ ਹੈ, ਖੇਤਾਂ ਦੇ ਵਿੱਚ ਸਬਜ਼ੀਆਂ ਉੱਗਦੀਆਂ ਨੇ, ਇਸੇ ਤਰੀਕੇ ਦੇ ਨਾਲ ਹੀ ਮਨੁੱਖ ਦੀ ਜਿਹੜੀ ਸ਼ੋਭਾ ਹੈ, ਵਡਿਆਈ ਹੈ ਨਾ, ਉਹ ਕੇਸਾਂ ਕਰਕੇ ਹੈ। ਜੇ ਸੰਸਾਰ ਦੇ ਵਿੱਚੋਂ ਸਾਰੇ ਬੂਟੇ ਉਹਨਾਂ ਦੇ ਪੱਤੇ ਡਿੱਗ ਜਾਣ, ਫਿਰ ਨਾ ਉੱਗਣ, ਬਾਗ ਬਗੀਚਿਆਂ ਦੇ ਵਿੱਚ ਕੋਈ ਫੁੱਲ ਹੀ ਨਾ ਰਵੇ, ਪਹਾੜਾਂ ਤੇ ਕੋਈ ਬ੍ਰਿਛ, ਉਹਨਾਂ ਤੇ ਕੋਈ ਪੱਤੇ ਟਾਹਣੀਆਂ ਨਾ ਉੱਗਣ, ਤਾਂ ਇਹ ਸੰਸਾਰ ਤੇ ਝਾਤ ਮਾਰ ਕੇ ਵੇਖੋਗੇ ਕਿੰਨਾ ਡਰਾਉਣਾ ਤੇ ਕਿੰਨਾ ਬਦਸੂਰਤ ਹੋ ਜਾਵੇਗਾ। ਕੇਸਾਂ ਦੀ ਮਹਾਨਤਾ ਇੰਨੀ ਆ ਕਿ ਅੱਜ ਵੀ ਤੁਸੀਂ ਦੇਖੋ ਕਿ ਸਾਡੇ ਮੁਸਲਮਾਨ ਭਰਾ ਜਿਹੜੇ ਆ, ਅੱਜ ਵੀ ਕੇਸਾਂ ਵਾਲੇ ਨੂੰ ਸਾਈਂ, ਪੀਰ ਜਾਂ ਬਜ਼ੁਰਗ ਆਦਿ ਸਤਿਕਾਰ ਭਰੇ ਸ਼ਬਦਾਂ ਦੇ ਨਾਲ ਬੁਲਾਉਂਦੇ।
ਹੁਣ ਇੱਥੇ ਬਹੁਤ ਸਾਰੇ ਲੋਕ ਨੇ ਜਿਹੜੇ ਦਲੀਲ ਦਿੰਦੇ ਨੇ ਕਿ ਕੇਸ ਰੱਖੇ ਨੇ, ਸਿਰ ਬੜਾ ਦਰਦ ਹੁੰਦਾ ਸੀ, ਇਸ ਕਰਕੇ ਹੀ ਕੇਸ ਨਹੀਂ ਰੱਖੇ, ਕਟਾ ਦਿੱਤੇ, ਜਾਂ ਗਰਮੀ ਬੜੀ ਲੱਗਦੀ ਹੈ। ਕਾਰਨ ਉਹ ਦੱਸਦੇ ਨੇ ਵੀ ਅਸੀਂ ਕੇਸ ਨਹੀਂ ਨਹੀਂ ਰੱਖੇ। ਪਰ ਇਹ ਗੱਲ ਉਹਨਾਂ ਦੀ ਬਿਲਕੁਲ ਨਿਰਮੂਲ ਅਤੇ ਗਲਤ ਹੈ, ਕਿਉਂਕਿ ਕੇਸਾਧਾਰੀ ਤੁਸੀਂ ਇੱਕ ਪਾਸੇ ਵੇਖੋ, ਜਿਹੜਾ ਸਿੱਖ ਦਸਤਾਰ ਸਜਾ ਰਿਹਾ ਹੈ, ਛੇ ਸੱਤ ਗਜ ਦਾ ਪੱਗ ਉਹਨੇ ਆਪਣੇ ਸਿਰ ਦੇ ਉੱਪਰ ਬੰਨ੍ਹੀ ਹੋਈ ਹੈ ਤੇ ਸਾਰਾ ਦਿਨ ਉਹ ਗਰਮੀ ਦੇ ਵਿੱਚ ਕੰਮ ਕਰਦਾ ਹੈ, ਪਰ ਉਹਨੂੰ ਗਰਮੀ ਤਾਂ ਪ੍ਰਤੀਤ ਨਹੀਂ ਹੁੰਦੀ। ਦੂਜੇ ਪਾਸੇ ਤੁਸੀਂ ਜਿਸ ਬੰਦੇ ਨੇ ਕੇਸ ਕਤਲ ਕੀਤੇ ਹੋਏ ਨੇ, ਉਹਨੂੰ ਜ਼ਿਆਦਾ ਗਰਮੀ ਲੱਗਦੀ ਹੈ। ਉਹ ਵਾਰ-ਵਾਰ ਦਿਨ ਦੇ ਵਿੱਚ ਸੌ ਵਾਰ ਟੋਪੀ ਸਿਰ ਤੇ ਪਾਊਗਾ, ਫਿਰ ਟੋਪੀ ਸਿਰ ਤੋਂ ਲਾਹੂਗਾ ਤੇ ਹਾਏ ਹਾਏ ਗਰਮੀ ਹੀ ਪੁਕਾਰੀ ਜਾਊਗਾ, ਤੇ ਉਹਨੂੰ ਗਰਮੀ ਵੀ ਜ਼ਿਆਦਾ ਲੱਗੇਗੀ। ਕਿਉਂ? ਕਿਉਂਕਿ ਉਹਦੇ ਸਿਰ ਦੇ ਉੱਪਰ ਕੇਸ ਨਹੀਂ। ਜੇ ਕੇਸ ਹੁੰਦੇ ਤਾਂ ਠੰਡਕ ਜਿਹੜੀ ਆ ਉਹ ਸਿਰ ਨੂੰ ਤੇ ਸਰੀਰ ਨੂੰ ਕੇਸਾਂ ਨੇ ਦੇਣੀ ਸੀ। ਕੇਸ ਨਾ ਰੱਖਣ ਕਰਕੇ ਉਸ ਨੂੰ ਵਧੇਰੇ ਗਰਮੀ ਲੱਗ ਰਹੀ ਹੈ। ਗਰਮੀ ਨੂੰ ਆਪਣੇ ਵਿੱਚ ਜਜ਼ਬ ਕਰਨ ਵਾਲੇ ਵਾਲ ਸਿਰ ਤੋਂ ਕਟਾਉਣ ਕਰਕੇ ਹੀ ਉਹ ਵਧੇਰੇ ਕਰਕੇ ਗਰਮੀ ਜਿਹੜੇ ਉਹਦਾ ਸ਼ਿਕਾਰ ਹੋ ਰਿਹਾ। ਅੱਜ ਕੱਲ੍ਹ ਤੁਸੀਂ ਨਿਹੰਗ ਸਿੰਘਾਂ ਨੂੰ ਦੇਖੋ, ਵੀਹ ਵੀਹ ਸੇਰ ਦੇ ਦਮਾਲੇ ਉਹ ਸਿਰ ਤੇ ਰੱਖਦੇ। ਜੇ ਬੋਝ ਹੋਵੇ ਜਾਂ ਗਰਮੀ ਦਾ ਸਵਾਲ ਹੋਵੇ ਤਾਂ ਉਹ ਇੱਕ ਦਿਨ ਵੀ ਨਹੀਂ ਕੱਢ ਸਕਦੇ। ਪਰ ਅਸਲ ਦੇ ਵਿੱਚ ਕੇਸ ਕਟਵਾਉਣ ਦਾ ਇੱਕ ਬਹਾਨਾ ਵਿਰੋਧੀ ਇਸ ਕਰਕੇ ਜਿਹੜਾ ਹੈ ਇਹ ਦਲੀਲਾਂ ਜਿਹੜੀਆਂ ਹੈ, ਹੌਲੀਆਂ ਦਲੀਲਾਂ ਸਾਡੇ ਸਾਹਮਣੇ ਰੱਖਦੇ ਨੇ। ਫੈਸ਼ਨ ਪ੍ਰਸਤੀ ਇੰਨੀ ਵੱਧ ਗਈ ਹੈ ਕਿ ਮਰਦ ਆਪਣਾ ਮਰਦਾਊਪੁਣਾ ਜਿਹੜਾ ਹੈ ਉਹ ਮਿੱਟੀ ਘੱਟੇ ਦੇ ਵਿੱਚ ਰੋਲ ਕੇ ਇਸਤਰੀ ਰੂਪ ਨੂੰ ਤਰਜੀਹ ਦੇ ਰਿਹਾ। ਜੇ ਈਸ਼ਵਰ ਨੇ ਮਰਦ ਦੀ ਸ਼ਕਲ ਸੂਰਤ ਇਸਤਰੀ ਵਰਗੀ ਬਣਾਉਣੀ ਹੁੰਦੀ ਤਾਂ ਮਨੁੱਖ ਨੂੰ ਕਦੇ ਦਾੜ੍ਹੀ ਨਾ ਦਿੰਦਾ। ਜੇ ਮਾਲਕ ਨੇ ਦਾੜ੍ਹੀ ਇਹ ਔਰਤ ਤੇ ਮਰਦ ਦੇ ਵਿੱਚ ਫਰਕ ਕੀਤਾ ਹੈ ਤਾਂ ਮਨੁੱਖ ਨੂੰ ਹੱਕ ਕਿਹਨੇ ਦਿੱਤਾ ਹੈ ਕਿ ਇਹਦੇ ਵਿੱਚ ਕੋਈ ਵਾਧ ਜਾਂ ਘਾਟ ਕਰੇ? ਹੁਣ ਜਦੋਂ ਜਿਹੜੇ ਵੀਰ ਕੇਸ ਕਤਲ ਕਰਦੇ ਨੇ, ਉਹਨਾਂ ਨੂੰ ਪਤਾ ਹੈ ਕਿ ਉਹਨਾਂ ਦੇ ਕੇਸ ਛੇਤੀ ਆਉਂਦੇ ਨੇ ਅਤੇ ਜਲਦੀ ਉੱਗਦੇ ਨੇ, ਤੇ ਤੁਸੀਂ ਸੋਚ ਕੇ ਦੇਖੋ ਵੀ ਇੱਕ ਵਾਰ ਕੇਸ ਕਤਲ ਕੀਤੇ ਜੇ ਦੁਬਾਰਾ ਆਉਣ ਹੀ ਨਾ, ਤੇ ਜੇ ਉੱਗਣੇ ਹੀ ਬੰਦ ਹੋ ਜਾਣ, ਜੇ ਸਰੀਰ ਦੇ ਉੱਤੇ ਕੇਸ ਹੋਣ ਹੀ ਨਾ, ਤੇ ਮਨੁੱਖ ਲੱਗੇਗਾ ਕਿੱਦਾਂ ਦਾ ਭਲਾ? ਉਹਦੀ ਸ਼ਕਲ ਦਾ ਹਾਲ ਕੀ ਹੋਏਗਾ? ਇਹ ਗੱਲ, ਇਹ ਸਵਾਲ ਨਾ ਕਿਸੇ ਖੋਦੇ ਬੰਦੇ ਨੂੰ ਤੁਸੀਂ ਪੁੱਛ ਕੇ ਦੇਖਣਾ, ਜਿਹਨੂੰ ਵਾਲ ਨਹੀਂ ਨਾ ਆ ਰਹੇ, ਉਹਨੂੰ ਪੁੱਛ ਕੇ ਦੇਖਿਓ ਵੀ ਉਹਦਾ ਹਾਲ ਕੀ ਹੈ ਭਲਾ। ਉਹ ਅਰਦਾਸਾਂ ਕਰਦਾ ਏ ਕਿ ਮਾਲਕਾ ਮੇਰੇ ਮੇਰੇ ਕਿਤੇ ਦਾੜ੍ਹੀ ਆ ਜਾਵੇ, ਮੇਰੇ ਸਿਰ ਤੇ ਕੇਸ ਆ ਜਾਣ। ਖੋਦੇ ਬੰਦੇ ਨੂੰ ਬਹਿ ਕੇ ਨਾ ਉਹਦੇ ਕੋਲ ਪੁੱਛ ਕੇ ਦੇਖਿਓ ਵੀ ਕੇਸਾਂ ਦੀ ਮਹੱਤਤਾ ਕੀ ਹੈ। ਉਹ ਕਿੰਨਾ ਤਰਸਦਾ ਏ ਕਿ ਮੇਰੇ ਵੀ ਦਾੜ੍ਹੀ ਆ ਜਾਵੇ, ਚਾਰ ਵਾਲ ਆ ਜਾਣ। ਸੋ ਇੰਨਾ ਖਿਆਲ ਕਰੋ, ਜੇ ਮਨੁੱਖ ਭਰਵੱਟਿਆਂ ਦੇ ਵਾਲ ਨਾ ਹੋਣ ਤਾਂ ਸ਼ਕਲ ਕਿੱਦਾਂ ਦੀ ਹੋਵੇਗੀ? ਇਸ ਦੇ ਸਾਰੇ ਜਿਸਮ ਤੇ ਜੇ ਇੱਕ ਵੀ ਰੋਮ ਨਾ ਹੋਵੇ ਤੇ ਬੰਦੇ ਲੱਗੇਗਾ ਕਿੱਦਾਂ? ਇਹ ਸਵਾਲ ਕਿਤੇ ਇਹਨਾਂ ਨੂੰ ਵਿਚਾਰ ਕੇ ਤੇ ਸਮਝਣ ਦਾ ਯਤਨ ਕਰਨਾ, ਫਿਰ ਪਤਾ ਲੱਗੇਗਾ। ਚਾਹੇ ਧਰਮ ਦੇ ਪੱਖ ਤੋਂ ਗੱਲ ਕਰੀਏ ਕੇਸਾਂ ਦੀ ਮਹੱਤਤਾ ਦੀ, ਚਾਹੇ ਵਿਗਿਆਨਕ ਪੱਖ ਤੋਂ ਗੱਲ ਕਰੀਏ, ਕੇਸਾਂ ਦਾ ਸਰੀਰ ਨੂੰ ਲਾਭ ਹੀ ਲਾਭ ਹੈ ਤੇ ਕਟਾਉਣ ਦਾ ਇੱਕ ਵੀ ਲਾਭ ਨਹੀਂ ਹੈਗਾ, ਨੁਕਸਾਨ ਹੀ ਨੁਕਸਾਨ।
ਹੁਣ ਆਮ ਮਨੁੱਖ ਨੇ ਕਦੀ ਇਹ ਵਿਚਾਰਿਆ ਵੀ ਨਹੀਂ ਹੋਣਾ, ਖਾਸ ਕਰਕੇ ਸਾਡੇ ਪ੍ਰਚਾਰਕਾਂ ਨੇ ਵੀ, ਇੱਕ ਸਵਾਲ ਕਿ ਕੇਸ ਜਿਹੜੇ ਆ ਉਹ ਸਿਰ ਦੇ ਉੱਪਰ ਹੀ ਜ਼ਿਆਦਾ ਕਿਉਂ ਉੱਗਦੇ ਨੇ, ਇਹ ਲੰਮੇ ਜ਼ਿਆਦਾ ਕੇਸ ਸਿਰ ਦੇ ਉੱਪਰ ਹੀ ਕਿਉਂ ਆ? ਇਹ ਵੀ ਇੱਕ ਸਵਾਲ ਹੈ। ਸੋ ਮੈਨੂੰ ਇਹਦੇ ਵਿੱਚ ਇਹ ਲੱਗਦਾ ਹੈ ਕਿ ਕੇਸ ਅਸਲ ਦੇ ਵਿੱਚ ਜਿਹੜਾ ਸਿਰ ਆ ਉਹ ਜਿਸਮ ਦੀ ਇੱਕ ਰਾਜਧਾਨੀ, ਭਾਵ ਕਿ ਦਿਮਾਗ ਦੀਆਂ ਜਿਤਨੀਆਂ ਵੀ ਜਾਂ ਸਰੀਰ ਦੀਆਂ ਸ਼ਕਤੀਆਂ ਹੈ ਨਾ, ਉਹਦਾ ਇੱਕ ਪਾਵਰ ਹਾਊਸ ਆ ਅਤੇ ਹਰ ਤਰ੍ਹਾਂ ਦੀ ਸੋਚ ਸ਼ਕਤੀ ਦਿਮਾਗ ਦੇ ਵਿੱਚ ਹੀ ਫੁਰਦੀ ਆ। ਇਸ ਕਰਕੇ ਹੀ ਉਸ ਕਰਤੇ ਨੇ ਦਿਮਾਗ ਦੀ ਰੱਖਿਆ ਦੇ ਲਈ ਸਿਰ ਦੇ ਉੱਤੇ ਵਧੇਰੇ ਕੇਸ ਜਿਹੜੇ ਆ ਉਹ ਸਾਨੂੰ ਬਖਸ਼ਿਸ਼ ਕੀਤੇ। ਹੁਣ ਮਿੱਟੀ ਘੱਟੇ ਤੋਂ ਅੱਖਾਂ ਦੀ ਰੱਖਿਆ ਕਰਨ ਦੇ ਲਈ ਭਰਵੱਟੇ ਆ, ਪਲਕਾਂ ਦਿੱਤੀਆਂ ਅਤੇ ਜਿੰਨੇ ਵਾਲ ਜ਼ਰੂਰੀ ਆ ਨਾ ਓਨੇ ਹੀ ਉੱਗਦੇ ਆ। ਜਦੋਂ ਪਿਸ਼ਾਬ ਦੀ ਗੱਲ ਆਉਂਦੀ ਆ, ਸਾਡੇ ਵੀਰਜ ਦੀ, ਇੰਦਰੇ ਦੀ ਗੱਲ ਆਉਂਦੀ ਆ, ਤਾਂ ਉਹਦੇ ਬਚਾਅ ਦੇ ਲਈ ਵੀ ਰੋਮ ਜਿਹੜੇ ਉਹ ਹੋਣੇ ਬੜੇ ਜ਼ਰੂਰੀ ਆ ਅਤੇ ਕੁਦਰਤ ਨੇ ਉਸ ਹਿਸਾਬ ਦੇ ਨਾਲ ਸਾਨੂੰ ਬਖਸ਼ਿਸ਼ ਕੀਤੇ ਆ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਵਿਚਾਰਨ ਤੋਂ ਬਾਅਦ ਆਪਾਂ ਇਸ ਗੱਲ ਨੂੰ ਸਮਝਦੇ ਹਾਂ ਕਿ ਕੇਸ ਜਿਹੜੇ ਆ ਉਹ ਮਨੁੱਖੀ ਜੀਵਨ ਦਾ ਇੱਕ ਜ਼ਰੂਰੀ ਅੰਗ ਅਤੇ ਕੁਦਰਤ ਦੀ ਇੱਕ ਬਣਾਵਟ, ਜਿਨ੍ਹਾਂ ਦਾ ਖੰਡਨ ਕਰਨਾ ਜਾਂ ਇਹਨਾਂ ਨੂੰ ਕਟਾਉਣਾ ਕੁਦਰਤ ਦੇ ਅਸੂਲ ਨੂੰ ਭੰਗ ਕਰਨਾ ਹੈ। ਡਾਕਟਰ ਵੀ ਜਿਹੜੇ ਉਹ ਭਲੀ ਪ੍ਰਕਾਰ ਜਾਣਦੇ ਆ ਕਿ ਮਨੁੱਖ ਜੋ ਖੁਰਾਕ ਖਾਂਦਾ ਉਹਦੇ ਅੱਠ ਹਿੱਸੇ ਹੁੰਦੇ ਆ ਤੇ ਉਹਨਾਂ ਨੂੰ ਉਹ ਧਾਤਾਂ ਕਹਿੰਦੇ ਨੇ। ਹੱਡੀ, ਮਾਸ, ਖੂਨ, ਵੀਰਜ, ਖੱਲੜੀ, ਨਾੜੀ, ਇਹ ਧਾਤਾਂ ਜਿਹੜੀਆਂ ਨਾ ਕੁਦਰਤ ਦੇ ਹੁਕਮ ਦੇ ਵਿੱਚ ਹੀ ਸਰੀਰ ਦੇ ਵਿੱਚ ਪੈਦਾ ਹੁੰਦੀਆਂ ਨੇ। ਹੁਣ ਜੇ ਸਰੀਰ ਖਤਮ ਹੋ ਜਾਵੇ ਤੇ ਉਹਨੂੰ ਮਿੱਟੀ ਦੇ ਵਿੱਚ ਦਬਾ ਦਿੱਤਾ ਜਾਵੇ, ਬਾਕੀ ਤਾਂ ਸਾਰੀਆਂ ਧਾਤਾਂ ਗਲ ਸੜ ਜਾਂਦੀਆਂ ਪਰ ਰੋਮ ਬਹੁਤ ਦੇਰ ਤੱਕ ਜਿਹੜੇ ਉਹ ਕਾਇਮ ਰਹਿੰਦੇ ਨੇ, ਸੰਜੀਵ ਰਹਿੰਦੇ ਨੇ। ਜਿਉਂਦਿਆਂ ਵੀ ਜਿਸਮਾਨੀ ਤਾਕਤ ਦੇ ਮੁਤਾਬਕ ਇਹ ਵੱਧਦੇ ਘਟਦੇ ਤੇ ਸਫੇਦ ਹੁੰਦੇ ਰਹਿੰਦੇ ਨੇ। ਤੇ ਇਸ ਗੱਲ ਤੋਂ ਬਿਲਕੁਲ ਸਾਫ਼ ਹੈ ਕਿ ਇਹ ਸਾਡੇ ਜਿਸਮ ਦਾ ਇੱਕ ਪੁਖਤਾ ਅੰਗ ਆ, ਕੁਦਰਤ ਦੇ ਨਿਯਮਾਂ ਦੇ ਵਿੱਚ ਸ਼ਾਮਲ ਹੈ ਤੇ ਇਹਨਾਂ ਨੂੰ ਕੱਟਣਾ ਕਿਸੇ ਵੀ ਤਰ੍ਹਾਂ ਯੋਗ ਨਹੀਂ, ਬਲਕਿ ਬੱਜਰ ਪਾਪ ਹੈ। ਸੋ ਹੁਣ ਅਗਲੇ ਭਾਗ ਦੇ ਵਿੱਚ ਆਪਾਂ ਗੱਲ ਕਰਾਂਗੇ ਜੋ gurbani ਦੇ ਵਿੱਚ ਕੇਸਾਂ ਦਾ ਜ਼ਿਕਰ ਕੀਤਾ ਗਿਆ ਹੈ, ਉਸ ਵਿਸ਼ੇ ਨੂੰ ਆਪਾਂ ਅਗਲੇ ਭਾਗ ਦੇ ਵਿੱਚ ਵਿਚਾਰਨ ਦਾ ਯਤਨ ਕਰਾਂਗੇ। gurbani ਦੇ ਵਿੱਚ ਕੇਸਾਂ ਦਾ ਜੋ ਜ਼ਿਕਰ ਹੈ। ਸੋ ਇਤਨੀ ਕੁ ਹਾਜ਼ਰੀ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।